ਦੇਖੋ ਜੀ, ਇਹ ਪਾਰਕ ਸਰਕਾਰੀ ਜ਼ਰੂਰ ਹੈ, ਲੇਕਿਨ ਸਰਕਾਰੀ ਐਡ ਇੱਥੇ ਬਿਲਕੁਲ ਨਹੀਂ ਆ ਰਹੀ। ਪਹਿਲਾਂ ਵੀ ਨਹੀਂ ਆ ਰਹੀ ਤੇ ਹੁਣ ਵੀ ਨਹੀਂ ਆ ਰਹੀ। ਇਹ ਜੋ ਵੀ ਬਣ ਰਿਹਾ ਹੈ, ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਬਣ ਰਿਹਾ। ਲੋਕਾਂ ਦੀ ਦੇਣ ਹੀ ਹੈ ਸਾਰੀ, ਜੋ ਪੈਸਾ ਇਕੱਠਾ ਕੀਤਾ ਸੀ, ਲਾਇਆ ਹੈ, ਲੋਕਾਂ ਦੀ ਦੇਣ ਨਾਲ ਹੋਇਆ ਹੈ। ਸਰਕਾਰ ਦੀਆਂ ਅਸੀਂ ਬਹੁਤ ਐਪਲੀਕੇਸ਼ਨਾਂ ਦਿੱਤੀਆਂ, ਬਹੁਤ ਮਿੰਨਤਾਂ ਕੱਢੀਆਂ, ਸਰਕਾਰ ਨੇ ਸਾਡੇ ਤਾਈਂ ਪਹੁੰਚ, ਕਿਉਂਕਿ ਸਾਡੇ ਜਿੰਨੇ ਵੀ ਲੋਕ ਹੈ ਮੀਡੀਅਮ ਤਬਕੇ ਦੇ ਹੈ, ਉਹ ਇਹਨਾਂ ਨੂੰ ਜਾਣਦੇ ਕੁਛ ਨਹੀਂ ਵੀ ਇਹ ਤਾਂ ਸਾਡੀ ਵੋਟ ਹੈ ਹੀ ਨਹੀਂ ਹੈ।
ਨਾਲੇ ਸ਼ਰਮਾ ਜੀ, ਅਸੀਂ ਨਾ ਜਦੋਂ ਮੈਂ ਤੇ ਕੁੱਕੀ ਚੋਪੜਾ ਨੇ ਆਪਣੇ ਸਰਬਜੀਤ ਦੇ ਬੰਦਿਆਂ ਨਾਲ ਗੱਲ ਕੀਤੀ, ਸਾਡੇ ਮੁਹੱਲੇ 'ਚ ਇੱਕ ਖਾਸੀਅਤ ਹੈ, ਭਾਵੇਂ ਕੋਈ ਅਕਾਲੀ ਹੈ ਤੇ ਭਾਵੇਂ ਕਾਂਗਰਸੀ ਹੈ, ਚਾਹੇ ਕੋਈ ਆਮ ਪਾਰਟੀ ਦਾ ਹੈ, ਜਦੋਂ ਕੋਈ ਸਾਂਝੇ ਕੰਮ ਲਈ ਕੋਈ ਪੈਸਾ ਦੇਣ ਆਉਂਦਾ ਨਾ, ਅਸੀਂ ਉਦੋਂ ਮਾਨ ਸਨਮਾਨ ਕੁੱਕੀ ਚੋਪੜੇ ਨੂੰ ਲੈ ਕੇ ਨਾਲ ਉਨਾ ਹੀ ਕਰਦੇ ਹਾਂ, ਚਾਹੇ ਅਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਈਏ। ਪਰ ਅਸੀਂ ਫਿਰ ਵੀ ਇੰਨੇ ਕਹਿਣ ਦੇ ਕੋਸ਼ਿਸ਼ਾਂ ਦੇ ਬਾਵਜੂਦ ਵੀ, ਇਹਨਾਂ ਰਾਜਨੀਤਿਕ ਬੰਦਿਆਂ ਨੂੰ ਹੁੰਦੇ, ਸਾਡੀਆਂ ਵੋਟਾਂ ਦੀ ਹੁੰਦੀ ਹੈ। ਅਸੀਂ ਕਹਿੰਦੇ ਚਲੋ ਤੁਹਾਡੇ ਤੁਸੀਂ ਇੱਥੇ ਆਓਗੇ, ਇੱਜ਼ਤ ਮਾਨ ਬਣਾਓਗੇ, ਤੁਹਾਡੇ ਨਾਲ ਲੋਕ ਜੁੜਨਗੇ। ਪਰ ਇਹਨਾਂ ਗੱਲਾਂ ਕਰਨ ਦੇ ਬਾਵਜੂਦ ਸਾਡੀ ਨਾ ਤਾਂ ਇਹਨਾਂ ਨੇ ਆਮ ਪਾਰਟੀ ਵਾਲੇ ਕਿਸੇ ਬੰਦੇ ਨੇ ਗੱਲ ਸੁਣੀ।
ਮੈਂ ਪ੍ਰੇਮ ਮੈਨੀ ਠੇਕੇਦਾਰ। ਮੈਂ ਇਹ ਕਹਿਣਾ ਚਾਹੁੰਦਾ ਵੀ ਕੋਟਕਪੂਰੇ ਦੇ ਵਿੱਚ ਕਿੰਨੀਆਂ ਪਾਰਕਾਂ ਹੈ? ਇਹ ਸਿਰਫ ਦੋ ਪਾਰਕਾਂ ਰਹਿ ਗਈਆਂ, ਬਾਕੀ ਪਾਰਕਾਂ ਸਾਰੀ ਹੋਂਦ ਗਵਾ ਚੁੱਕੀਆਂ, ਕਿਉਂਕਿ ਮੁਹੱਲੇ ਵਾਲਿਆਂ ਨੇ, ਸਰਕਾਰ ਨੇ, ਮਿਊਨਿਸਪਲ ਕਮੇਟੀ ਨੇ ਉਹ ਪਾਰਕਾਂ ਸੰਭਾਲੀਆਂ ਹੀ ਨਹੀਂ। ਜੇ ਇੱਕ ਵਾਰੀ ਬਣਾਤੀਆਂ, ਉਸ ਤੋਂ ਬਾਅਦ ਕੋਈ ਪੈਸਾ ਨਹੀਂ ਲਾਇਆ। ਸਿਰਫ ਇਹ ਸਾਡੀ ਪਾਰਕ ਜਿਹੜੀ ਹੈਗੀ ਹੈ, ਇਹ ਮੁਹੱਲੇ ਦੇ ਸਹਿਯੋਗ ਨਾਲ, ਸਾਡਾ ਮੁਹੱਲਾ ਜਿਹੜਾ ਹੈਗਾ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂਗਾ। ਉਹ ਸਾਰੇ ਰਲੇ ਮਿਲੇ ਬੰਦੇ ਆ, ਕੋਈ ਕਿਸੇ ਪਾਰਟੀ ਨਾਲ, ਕੋਈ ਕਿਸੇ ਨਾਲ, ਪਰ ਉਹ ਅੰਦਰ ਖਾਤੇ ਹੀ ਹੈ, ਇੰਡੀਵਿਜੂਅਲੀ ਹੈ। ਪਰ ਇਹ ਜਦੋਂ ਮੁਹੱਲੇਦਾਰੀ ਦਾ ਕੰਮ ਆਉਂਦਾ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਨੇ।
ਵੀ ਇਹ ਪਾਰਕ ਜਿਹੜਾ ਲੋਕਾਂ ਦੇ ਸਹਿਯੋਗ ਨਾਲ ਹੀ ਸਟਾਰਟ ਹੋਇਆ ਸੀ। ਜਦੋਂ ਕਾਮਰੇਡ ਮਿਲਖੀ ਰਾਮ ਇੱਥੇ ਕੌਂਸਲਰ ਸੀ, ਉਹਨਾਂ ਨੇ ਵੀ ਮੁਹੱਲੇ ਚੋਂ ਪੈਸੇ ਇਕੱਠੇ ਕਰਕੇ ਪਾਰਕ ਦੀ ਚਾਰ ਦੀਵਾਰੀ ਕਰਾ ਕੇ ਇਹਨੂੰ ਪਾਰਕ ਬਣਾਇਆ ਸੀ। ਉਸ ਤੋਂ ਬਾਅਦ ਥੋੜਾ ਮੋਟਾ ਕਮੇਟੀ ਚੋਂ ਉਹਨਾਂ ਨੇ ਕੰਮ ਕਰਵਾਇਆ। ਉਸ ਤੋਂ ਬਾਅਦ ਇਹ ਲੰਮਾ ਸਮਾਂ ਮਤਲਬ ਉਵੇਂ ਚਾਰ ਦੀਵਾਰੀ ਦੇ ਅੰਦਰ ਹੀ ਪਾਰਕ ਰਿਹਾ, ਜਾਂ ਕਿਸੇ ਨੇ ਮੁਹੱਲੇ ਵਾਲਿਆਂ ਨੇ ਸਟੇਜਾਂ ਬਣਾ ਲਈਆਂ। ਸਾਡੀ ਇੱਕ ਮੀਰਾਂ ਬਾਈ ਡਰਾਮਾਟਿਕ ਕਲੱਬ ਹੁੰਦੀ ਸੀ। ਸਾਰੇ ਮੁਹੱਲੇ ਨੇ ਰਲ ਕੇ, ਔਰ ਉਹਦਾ ਫਾਇਦਾ ਸਾਡੇ ਮੁਹੱਲੇ ਨੂੰ, ਸਾਡੇ ਆਸ-ਪਾਸ ਦੇ ਇਲਾਕੇ ਸਾਰੇ ਵਾਰਡਾਂ ਨੂੰ ਹੋ ਰਿਹਾ। ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇਸ ਪਾਰਕ ਨੂੰ ਬਚਾਉਣ ਵਾਸਤੇ ਸਹਿਯੋਗ ਦਿੱਤਾ। ਹੋਰ ਕੋਈ ਸਾਨੂੰ ਕਿਸੇ ਸਰਕਾਰ ਦਾ ਕੋਈ ਸਹਿਯੋਗ ਨਹੀਂ ਆਇਆ। ਸਰਕਾਰ ਦਾ ਸਿਰਫ ਆਹ ਬੋਰਡ ਸਹਿਯੋਗ ਹੈਗਾ ਜਿਹੜਾ ਲੱਗਾ ਹੋਇਆ ਇੱਥੇ ਭਗਵੰਤ ਮਾਨ ਦਾ। ਇਹ ਤੋਂ ਪਹਿਲਾਂ ਲੋਹੇ ਦਾ ਬੋਰਡ ਲਾ ਗਏ ਸੀ, 20 ਦਿਨਾਂ ਬਾਅਦ ਉਹ ਪੱਟ ਕੇ ਲੈ ਗਏ ਤੇ ਸਟੀਲ ਦਾ ਲਾ ਗਏ। ਉਹ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਵੀ ਪਹਿਲਾਂ ਕਿਉਂ ਪੱਟਿਆ ਗਿਆ ਤੇ ਇਹ ਨਵਾਂ ਲਾਤਾ। ਹੋਰ ਕੋਈ ਇੱਥੇ ਸਹਿਯੋਗ ਨਹੀਂ। ਬਹੁਤ ਵਾਰ ਬੇਨਤੀਆਂ ਕਰ ਚੁੱਕੇ ਹਾਂ, ਨਹੀਂ ਸੁਣਵਾਈ ਹੋਈ।